ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਟਾਈਮ ਨੀਅਰ ਅਬਾਊਟ ਹੋ ਗਿਆ ਏ, ਮੈਨੂੰ ਲੱਗਦਾ 6 ਵੱਜ ਗਏ ਆ ਔਰ ਦਿਨ ਬਿਲਕੁਲ ਚਿੱਟਾ ਦਿਨ ਚੜ੍ਹ ਗਿਆ, ਜਿਹਨੂੰ ਕਹਿੰਦੇ ਪੰਜਾਬੀ ਵਿੱਚ। ਆਪਣੇ ਕੰਮ ਸਾਰੇ ਪਏ ਨੇ ਤੇ ਅੱਜ full day vlogging definitely. See my room. ਚਾਹ ਆਪਣੀ ਹੋ ਗਈ ਹੈ ਤਿਆਰ ਤੇ ਹੁਣ ਚਾਹ ਦੇ ਨਾਲ ਖਾਵਾਂਗੇ ਵੇਸਣ। ਲਓ ਜੀ, ਚਾਹ ਆਪਣੀ ਤਿਆਰ ਹੈ ਤੇ ਨਾਲ ਵੇਸਣ। ਤੇ ਜਗਬੀਰ ਸਿੱਧੂ ਚਲੇ ਗਏ ਨੇ ਟਾਈਮ ਨਾਲ ਹੀ ਕੰਮ ਤੇ ਆਪਣੇ, ਤੇ ਹੁਣ ਉਹਨਾਂ ਦੇ ਹਿੱਸੇ ਦਾ ਵੇਸਣ ਹੀ ਆਪਾਂ ਖਾਵਾਂਗੇ। ਇਹਨੂੰ ਤੁਸੀਂ ਲਗਾਉਣਾ ਵਾ ਮਤਲਬ ਫੇਸ ਦੇ ਉੱਪਰ, ਪਹਿਲਾਂ 5 ਕੁ ਮਿੰਟ ਰੱਖਣਾ। ਮੈਂ ਥੋੜ੍ਹਾ ਜਿਹਾ ਨਾ ਇਹਨੂੰ ਮਤਲਬ ਜ਼ਿਆਦਾ ਦੁੱਧ ਪਾ ਬੈਠੀ, ਹੁਣ ਮਤਲਬ ਇਹਦੇ ਵਿੱਚ ਮੈਂ ਹੋਰ ਚੌਲਾਂ ਦਾ ਆਟਾ ਥੋੜ੍ਹਾ ਪਾਉਣਾ ਵਾ। ਤੇ ਤੁਸੀਂ ਇਹਨੂੰ ਫੇਸ ਦੇ ਉੱਪਰ ਲਗਾ ਕੇ 5 ਕੁ ਮਿੰਟ ਰੱਖਣਾ ਵਾ, ਸਕਰਬਿੰਗ ਕਰਨੀ ਹੈ ਐਂਡ then after that ਇਹਨੂੰ ਵਾਸ਼ ਕਰ ਦੇਣਾ and see your face after that. ਘਰ ਦੇ ਕੰਮ ਆਪਾਂ ਸਾਰੇ ਕਰ ਲਏ ਤੇ ਲਾਈਵ ਵਿੱਚ ਮੈਨੂੰ ਗਰਲਸ ਨਾਲੋਂ ਬੁਆਏਜ਼ ਜ਼ਿਆਦਾ ਪੁੱਛਦੇ ਆ ਕਿ ਤੁਹਾਡਾ ਫੇਸ ਬਹੁਤ ਗਲੋ ਕਰਦਾ। ਉਹ ਗਲੋ ਚਲੋ ਕਰਦਾ, ਉਹ ਤੇ ਅਲੱਗ ਗੱਲ ਆ, ਬਟ ਇਹ ਤੁਹਾਨੂੰ ਅੱਜ ਮੈਂ ਦੱਸ ਦਿੰਦੀ ਬੁਆਏਜ਼ ਐਂਡ ਗਰਲਸ ਨੂੰ ਸਾਰਿਆਂ ਨੂੰ ਕਿ ਬਈ ਸ਼ਹਿਦ, ਦੁੱਧ ਜਾਂ ਦਹੀਂ ਤੇ ਨਾਲ ਚੌਲਾਂ ਦਾ ਆਟਾ ਤੁਸੀਂ ਮਿਕਸ ਕਰਕੇ ਤੇ ਫੇਸ ਤੇ ਲਗਾਓ ਔਰ ਸਕਰਬਿੰਗ ਵਾਂਗ ਇਹਨੂੰ ਯੂਜ਼ ਕਰੋ and your face definitely will shine. ਤੇ ਇਹ ਆ ਕਿ ਦੁੱਧ ਦੀ ਜਗ੍ਹਾ ਤੁਸੀਂ ਦਹੀਂ ਯੂਜ਼ ਜੀ। ਫੇਸ ਸਾਫ਼ ਕਰਨ ਦੇ ਨਾਲ ਨਾਲ ਸਾਰਾ ਰੂਮ ਵੀ ਕਲੀਨ ਕਰ ਦਿੱਤਾ ਐਂਡ ਸਾਰੇ ਘਰ ਦੀ ਸਫਾਈ ਹੋ ਚੁੱਕੀ ਆ। ਇਹ ਨਹੀਂ ਕਿ ਇਕੱਲਾ ਫੇਸ ਹੀ ਸਾਫ਼ ਕਰਕੇ ਤੇ ਤੁਸੀਂ ਖੁਸ਼ ਹੋ ਜਾਓ, ਘਰ ਦੀ ਸਫਾਈ ਵੀ ਜ਼ਰੂਰੀ ਹੈ, ਜਿਹੜੀ ਕਿ ਕਰ ਦਿੱਤੀ ਗਈ ਆ। ਤੇ ਹੁਣ ਆਪਾਂ ਚੱਲੇ ਆ ਖਾਣਾ ਖਾਣ, ਬ੍ਰੇਕਫਾਸਟ ਕਰਨ, ਤੇ ਉਸ ਤੋਂ ਬਾਅਦ ਜਾਣਾ ਬਾਜ਼ਾਰ। ਚਾਰ ਗੁਲਾਬ ਜਾਮਨ, ਉਹਦੇ ਲਈ ਆਪਾਂ ਦੇਸੀ ਘਿਓ ਕਰ ਲਿਆ ਗਰਮ ਤੇ ਅੱਜ ਪਰਾਂਠੇ ਬਣਨਗੇ ਆਲੂ ਵਾਲੇ ਔਰ ਮੇਰੀ ਫੇਵਰਟ ਚੀਜ਼ ਦੇਸੀ ਘਿਓ। ਲੱਗਦੇ ਹੱਥ ਨੂੰ ਚਾਹ ਦਾ ਪਿਆਲਾ ਵੀ ਪੀ ਲਈਏ। ਹੋ ਗਏ ਰੈਡੀ ਆਪਾਂ ਤੇ ਰੈਡੀ ਹੋ ਕੇ ਨਿਕਲਣ ਲੱਗੇ ਬਾਜ਼ਾਰ। ਕੜੀ ਪੱਤਾ ਦਾ ਬੂਟਾ ਲੈਣਾ ਸੀ, ਲੈ ਲਿਆ ਆਪਾਂ। ਖਾਣ ਪੀਣ ਲਈ। ਮੈਂ ਸ਼ੇਅਰ ਕਰ ਲਾਂ ਆਪਣਾ ਸਾਰਾ ਸਮਾਨ ਤੁਹਾਡੇ ਨਾਲ ਕਿ ਮੈਂ ਅੱਜ ਕੀ ਖਰੀਦ ਕੇ ਲਿਆਈ, ਠੀਕ ਹੈ। ਇਹ ਮੇਰਾ ਸਾਰਾ ਸਮਾਨ ਖਤਮ ਹੋਇਆ ਪਿਆ ਸੀ, ਇਹ ਮੈਂ ਲਿਆਂਦਾ ਔਰ this one is my favourite. ਇਹ ਮੈਂ ਐਡਵਾਂਸ 'ਚ ਲਿਆਂਦੀ ਕਿਉਂਕਿ ਬਾਅਦ ਵਿੱਚ ਇਹ ਸਭ ਤੋਂ ਜ਼ਰੂਰੀ ਚੀਜ਼ ਹੈਗੀ ਆ, ਸਾਬਣ ਤੋਂ ਵੀ ਜ਼ਿਆਦਾ ਜ਼ਰੂਰੀ ਹੈਗੀ ਚੀਜ਼ ਇਹ। ਤੇ ਜਿਹੜੇ ਕਹਿੰਦੇ ਸੀ ਬਲੈਕ ਮਹਿੰਦੀ ਲਾਉਣੀ, ਮੈਂ ਬਲੈਕ ਨਹੀਂ ਲਾਉਂਦੀ, ਮੈਂ ਗ੍ਰੀਨ ਮਹਿੰਦੀ ਲਾਉਂਦੀ ਆ। ਇਹਦੇ ਵਿੱਚ ਮੈਂ aloe vera gel and coffee ਵਗੈਰਾ, ਚਾਹ ਪੱਤੀ ਮਿਕਸ ਕਰ ਲੈਂਦੀ ਆ। ਔਰ this one is ਸ਼ੱਕਰ, ਸ਼ੱਕਰ ਕਿਉਂਕਿ ਦੇਸੀ ਸ਼ੱਕਰ ਆ, ਕਿਉਂਕਿ ਖੰਡ ਜਿਹੜੀ ਉਹ ਤੁਹਾਡੀ ਸਿਹਤ ਲਈ ਹਾਨੀਕਾਰਕ ਆ। ਔਰ this one also for hair, ਮੇਥਰੇ, ਠੀਕ ਆ। ਤੇ ਇਹ ਮੇਰਾ ਫੇਵਰਟ, ਠੀਕ ਹੈ, ਇਹੀ ਮੈਂ ਯੂਜ਼ ਕਰਦੀ ਹਾਂ ਹੈਡ ਲਈ, ਅੱਜ ਕੱਲ੍ਹ ਕਰਦੀ ਹਾਂ। ਸੋ ਮੱਚ। ਹੁਣ ਮਿਲਾਂਗੇ ਨੈਕਸਟ ਵਲੌਗ ਵਿੱਚ ਤੇ ਬਾਏ। ਸਾਰਿਆਂ ਨੂੰ ਸਪੋਰਟ ਕਰਿਓ ਔਰ ਹਮੇਸ਼ਾ ਇਦਾਂ ਹੀ ਮੈਨੂੰ ਕਹਿੰਦੇ ਰਹੋ ਕਿ ਤੁਸੀਂ ਵਲੌਗ ਅਪਲੋਡ ਕਰੋ, ਫੇਰ ਹੀ ਮੈਂ ਕੁਝ ਕਰੂੰਗੀ, ਅਦਰਵਾਈਜ਼ ਮੇਰੇ ਕੋਲ ਕੁਝ ਨਹੀਂ ਹੁੰਦਾ। <laughs> Thank you.